ਤਾਰੀ ਮਾਰ ਕੇ ਡਿੱਗ ਜਾਏ ਨਾ ਆਗ ਵਿਗਰਤੀ ਹੈ ਲੋਕ ਉਰਮਾਨ ਸੇ ਕੋਈ ਡਿੱਗ ਜਾਏ ਉਸकी ਜਾਨ ਨਿਕਲਦੀ ਹੈ ਚੈਨਲ ਦਾ orange news bakery ਸਾਰੀ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜਿਵੇਂ ਕਿ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸ਼ਹਿਰੇ ਦਾ ਤਿਹਾਰ ਇਸ ਵਾਰ 12 ਅਕਤੂਬਰ ਨੂੰ ਸਮੁੱਚੇ ਦੇਸ਼ ਅੰਦਰ ਮਨਾਇਆ ਜਾ ਰਿਹਾ ਹੈ ਅਤੇ ਉਸ ਤੋਂ ਪਹਿਲਾਂ ਹੀ ਜਗ੍ਹਾ-ਜਗ੍ਹਾ ਤੇ ਸ਼੍ਰੀ ਰਾਮ ਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ ਜੇਕਰ ਬਟਾਲਾ ਦਾ ਜ਼ਿਕਰ ਕਰੀਏ ਤਾਂ ਬਟਾਲਾ ਦੇ ਗੁਰੂ ਨਾਨਕ ਨਗਰ ਮਹੱਲਾ ਚ ਸ਼ਿਵਰਾਮਾ ਕ੍ਰਿਸ਼ਨਾ ਡਰਾਮੈਟਿਕ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡੇ ਪੱਧਰ ਤੇ ਰਾਮਲੀਲਾ ਕਰਵਾਈ ਜਾ ਰਹੀ ਹੈ ਜਿਸ ਵਿੱਚ ਬੀਤੀ ਨਾਈਟ ਬਟਾਲਾ ਦੇ ਪ੍ਰਸਿੱਧ ਸਮਾਜ ਸੇਵਕ ਹਰਿੰਦਰ ਸਿੰਘ ਮੁੱਖ ਮਹਿਮਾਨ ਵਜੋਂ ਪਹੁੰਚੇ ਜਿਨ੍ਹਾਂ ਨੇ ਦੀਪਕ ਜਗਾ ਕੇ ਕਲੱਬ ਦੀ ਇਸ ਨਾਈਟ ਦਾ ਉਦਘਾਟਨ ਕੀਤਾ ਇਸ ਮੌਕੇ ਕਲੱਬ ਦੇ ਪ੍ਰਬੰਧਕਾਂ ਵੱਲੋਂ ਵਿਸ਼ੇਸ਼ ਤੌਰ ਤੇ ਸਮਾਜ ਸੇਵਕ ਹਰਿੰਦਰ ਸਿੰਘ ਨੂੰ ਸਨਮਾਨਿਤ ਕੀਤਾ ਗਿਆ ਗੱਲਬਾਤ ਦੌਰਾਨ ਸਾਡਾ ਹਰਿੰਦਰ ਸਿੰਘ ਨੇ ਕਿਹਾ ਕਿ ਇਹ ਰਾਮਲੀਲਾ ਕਾਫੀ ਪੁਰਾਣੀ ਲੱਗਦੀ ਆ ਰਹੀ ਹੈ ਉਹਨਾਂ ਕਹਿ ਕੇ ਉਹ ਬਚਪਨ ਤੋਂ ਰਾਮਲੀਲਾ ਵੇਖਦੇ ਆ ਰਹੇ ਹਨ ਪਰ ਹੁਣ ਇਸ ਦਾ ਇੱਕ ਨਵਾਂ ਸਰੂਪ ਸੰਗਤਾਂ ਦੇ ਸਾਹਮਣੇ ਆਇਆ ਹੈ ਇਸ ਮੌਕੇ ਉਹਨਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਸ਼੍ਰੀ ਰਾਮਲੀਲਾ ਦੁਸ਼ਹਿਰੇ ਅਤੇ ਦੀਵਾਲੀ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ ਇਸ ਮੌਕੇ ਸਮਾਜ ਸੇਵਕ ਹਰਿੰਦਰ ਸਿੰਘ ਵੱਲੋਂ 11000 ਦੀ ਰਾਸ਼ੀ ਕਲੱਬ ਨੂੰ ਭੇਟ ਕੀਤੀ ਗਈ। ਉੱਥੇ ਹੀ ਕਲੱਬ ਦੇ ਪ੍ਰਬੰਧਕਾਂ ਨੇ ਸਦਾ ਹਰਿੰਦਰ ਸਿੰਘ ਦਾ ਧੰਨਵਾਦ ਕੀਤਾ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਧਾਰੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸੱਚ ਕਰੋ ਦਾ ਆਰਐਨ ਨਿਊਜ਼ ਅਤੇ ਜੁੜੇ ਹੋਰ ਕਾਹਦੀਆਂ ਖਬਰਾਂ ਦੇਖਣ ਲਈ ਸਾਡੇ ਨਾਲ ਪੱਤਰਕਾਰ ਨਰਿੰਦਰ ਕੌਰ ਪਰਿਵਾਰ ਅਤੇ ਰਿੰਕੂ ਰਾਜਾ ਦੀ ਬਟਾਲਾ ਤੋਂ ਇੱਕ ਖਾਸ ਰਿਪੋਰਟ ਸ਼ਿਵ ਰਾਮਾ ਕ੍ਰਿਸ਼ਨਾ ਡਰਾਮਾਟਿਕ ਕਲਾਬ ਗੁਰਨਾਨਕ ਨਗਰ ਵਿੱਚ ਅੱਜ ਵਿਸ਼ੇਸ਼ ਨਾਈਟ ਦੇ ਵਿੱਚ ਸਮਾਜ ਸੇਵੀ ਔਰ ਮੈਂ ਇਸ ਵਾਰ ਤੋਂ ਵਾਰ ਨੰਬਰ 9 ਤੋਂ ਸਰਦਾਰ ਹਰਿੰਦਰ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ ਨੇ ਔਰ 11000 ਰੁਪਏ ਦੀ ਰਾਸ਼ੀ ਦੀ ਯੋਗਦਾਨ ਤਾੜੀ ਮਾਰ ਕੇ ਪਿਆਰ ਰਹਿ ਰਹੇ ਹੋ मनू जादा हूंदा पर मैंस जी टीम जिंदी आहियां मां उन्हनि धनवाद कराष्ट्राम जी क्लब मेर परिवार बेठे हुजे इन बहुत धनवाद जहिड़ा मथे इन मान दा मै ਕੀ ਕਹਤੇ ਨੇ ਜਿੱਦੋਂ ਇੱਥੇ ਨਾਲ ਬਹੁਤ ਦਰਦੀ ਲੱਗਦੀ ਹੂ ਜਿਸ ਕਿ ਇੱਥੇ ਇੱਕ ਸਾਡੇ ਪੁਰਖ ਮਾਤਾ ਜੀ ਕੁਮਨਜੀ ਦੇ ਨਾਮ ਦੇ ਨਾਲ ਉਹ ਪੈੜੀ ਆਣੀ ਜਾਂਦੀ ਹੈ ਇਹ ਮੇਰੇ ਕੋ ਪੁਰਾਣੀ ਇੱਥੇ ਬੈਠੇ ਉਹ ਜਾਣਦੇ ਸਾਰੇ ਕਾਫੀ ਜਾਣੀ ਹੋਰ ਵੀ ਆ ਜਿਹੜੀ ਉਸ ਪੈੜੀ ਦੇ ਮਾਲਕ ਜਿਹੜੀ ਗੀਤ ਕੁਮਨਜੀ ਮਾਤਾ ਜੀ ਹੈ ਉਹ ਜਦੋਂ ਮੈਂ ਬਰਨ ਲਾਉਂਦੀ ਸੀ ਕਿ ਤੇ ਪੂਰੀ ਦੀ ਪੂਰੀ ਪੈੜੀ ਹਾਲੀ ਕਰ ਦਿੰਦੀ ਕੋਈ ਫਸਲ ਨਹੀਂ ਦੀਗੀ ਮੇਰੀ ਆਪਣੀ ਹੋਣ ਦੇ ਵਿੱਚ ਮੈਂ ਦੇਖਿਆ ਕਦੀ ਕਿਸੇ ਨੂੰ ਧੋਖਾ ਨਹੀਂ ਦਿੱਤਾ ਪਰਾਪਰੀ ਪੈਣੀ ਦੇ ਵਿੱਚ 200 ਲਾਗਾਂ ਕਿਸੇ ਨੂੰ ਮਾਰਨੀ ਨਹੀਂ ਥੀ ਇਹ ਮਾਣ ਕੇ ਬਹੁਤ ਪ੍ਰਾਣੀ ਸਖੂ ਯਾਤਰਾ ਗਾ ਜਿਨ੍ਹਾਂ ਨੇ ਉਹ ਰਾਮਲੀਲਾ ਮੇਰੇ ਉਹ ਅਰੇ ਜੁਲੂ ਕੀਤੀ ਮੈਂ ਦੇਖਦੇ ਉਹ ਪਹਿਲਾਂ ਵੀ ਚੱਲਦੀ ਆਈਗੀ ਬਨਵ ਸ਼ਕਤੀ ਦਾ ਨਾਮ ਲਵਾਂਗਾ ਪੈਂਟਰ ਸ਼ਾਮ ਆ ਦੋਨਾਂ ਦੇ ਨਾਮ ਤੇ ਜਿਹੜੀ ਇਸ ਦੁਨੀਆ ਦੇ ਵਿੱਚ ਨਹੀਂ ਆ ਉਹਨਾਂ ਨੇ ਰਾਮਲੀਲਾ ਸ਼ੁਰੂ ਕਰਕੇ ਕੀਤੀ ਸੀ ਤੇ ਅਦੋਂ ਦੀ ਰਾਮਲੀਲਾ ਚੱਲਦੀ ਹੋਈ ਅੱਜ ਐ ਫਰੂਫ ਦੇ ਵਿੱਚ ਸ਼੍ਰੀ ਰਾਮਾ ਕੂਚਾ ਗ੍ਰਾਮਾਟੀਕ ਕਲੱਬ ਦੇ ਉੱਤੇ ਤੇ ਚ ਇਸ ਮੇਰੇ ਵੀਰਾਂ ਦੀ ਉਹ ਗਰਾਸ ਖਾਮ ਕੇ ਰੱਖੀ ਹੋਈ ਆ ਜਿਹੜੀ ਅੱਜ ਇਹ ਚੱਲ ਰਹੀ ਆ ਤੇ ਮੈਂ ਇਸ ਵੀਰਾਂ ਦਾ ਲੰਮੀ ਉਮਰੀਆਂ ਤੰਦਰੁਸਤੀ ਦੀਆਂ ਤੇ ਇਸ ਕਲੱਬ ਨੂੰ ਦਿਨੋ ਦਿਨ ਹੋਰ ਵਾਦੇ ਵਿੱਚ ਜਾਨ ਨੂੰ ਬੰਦੀਆਂ ਨੂੰ ਝੂਨ ਲਈ ਸ਼੍ਰੀ ਰਾਮ ਦੀਆਂ ਚਰਨਾ ਵਿੱਚ ਬਾਤ ਕਰਾਂਗਾ ਕਿ ਇਸ ਕਲੱਬ ਦੇ ਹੱਕ ਮੈਂ ਦੰਦਰੁਸਤੀ ਪੱਖੀ हो सकता है कि कल तुम्हें वनों में जाकर जिंदगी बसर कर मुख्य तो आओ बेटा मैं तुम्हें सस्तर विद्यालय सिखाता हूँ ਮੈਂ ਸਭ ਤੋਂ ਪਹਿਲਾਂ ਸ਼੍ਰੀ ਬ੍ਰਾਹਮਾ ਕ੍ਰਿਸ਼ਨਾ ਡਰਾਮੈਟਿਕ ਕਲੱਬ ਨੂੰ ਬਹੁਤ-ਬਹੁਤ ਵਧਾਈ ਤੇ ਮੁਬਾਰਕਾਂ ਦਿੰਨਾ ਵਾਂ ਜਿਨ੍ਹਾਂ ਨੇ ਬੜੇ ਲੰਮੇ ਸਮੇਂ ਤੋਂ ਕਿਉਂਕਿ ਮੇਰਾ ਬਚਪਨ ਵੀ ਇਸੇ ਇਲਾਕੇ ਦਾ ਵਾ ਜਨਮ ਵੀ ਇੱਕ ਘਰ ਤੋਂ ਘਟ ਮੈਨੂੰ 30 40 45 ਸਾਲ ਦੇ ਕਰੀਬ ਹੋ ਜਾਂ ਲੱਗੇ ਆ ਜਿਹੜੀ ਮੈਂ ਰਾਮਲੀਲਾ ਆਪਣੇ ਛੋਟੇ ਬਚਪਨ ਤੋਂ ਵੇਖਦਾ ਆਇਆ ਹਾਂਗਾ ਤੇ ਮੇਰੇ ਇਸ ਕਲੱਬ ਦੇ ਜਿੰਨੇ ਮੈਂਬਰ ਰਹੀ ਸਾਰੇ ਇੱਕੋ ਜਿਹੇ ਨੇ ਮੇਰੇ ਲਈ ਕੋਈ ਵੱਡਾ ਛੋਟਾ ਨਹੀਂ ਆ ਤੇ ਇਹਨਾਂ ਨੇ ਇਸ ਕਲੱਬ ਨੂੰ ਸਾਹਮਣੇ ਰੱਖਿਆ ਇਹ ਰਾਮਲੀਲਾ ਨੂੰ ਧਾਰਮਿਕ ਜਿਹੜੀ ਚੱਲਦੀ ਆ ਇਹਨੂੰ ਕੈਮ ਰੱਖਿਆ ਵਾ ਮੈਂ ਸ਼੍ਰੀ ਰਾਮ ਜੀ ਚੰਦਰ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਕਰਾਂਗਾ ਕਿ ਇਸ ਕਲੱਬ ਦੇ ਜਿੰਨੇ ਮੈਂਬਰ ਆ ਸਾਰਿਆਂ ਦੀ ਲੰਮੀ ਉਮਰ ਤੰਦਰੁਸਤੀ ਅਤੇ ਇਹਨਾਂ ਨੂੰ ਇੰਨੀ ਸ਼ਕਤੀ ਦੇਵੇ ਕਿ ਜਿਹੜੀ ਇਹ ਰਾਮਲੀਲਾ ਵਾ ਹਰ ਸਾਲ ਖੁਸ਼ਹਾਲੀ ਅਤੇ ਵਧੀਆ ਤਰੀਕੇ ਨਾਲ ਚੱਲਦੀ ਰਹੇ ਇਹ ਹੋਰ ਬਲੰਦੀਆਂ ਨੂੰ ਛੂਵੇ ਕਿਉਂਕਿ ਗੁਰੂ ਨਾਨਕ ਨਗਰ ਦੀ ਜਿਹੜੀ ਇਹ ਰਾਮਲੀਲਾ ਵਾ ਘੱਟ ਤੋਂ ਘੱਟ ਮੇਰੇ ਦੇਖਣ ਵਿੱਚ ਮੇਰੀ ਉਮਰ 40-45 ਸਾਲ ਦੇ ਕਰੀਬ ਹੋ ਗਈ ਆ ਤੇ ਮੈਂ ਤੀਜੀ ਕਲਾਸ ਤੋਂ ਇਹ ਦੇਖਦਾ ਰਿਹਾ ਆਂ ਤੇ ਅੱਜ ਮੈਨੂੰ ਮੌਕਾ ਕੁਦਰਤ ਵੱਲੋਂ ਮਿਲਿਆ ਵਾ ਵੀ ਇੱਥੇ ਆਉਂਦਾ ਤੇ ਮੈਂ ਇਹਨਾਂ ਦੀ ਸਾਰੀ ਕਲੱਬ ਦਾ ਹੀ ਬਹੁਤ-ਬਹੁਤ ਧੰਨਵਾਦੀ ਆ ਤੇ ਸਾਰੇ ਗੁਰੂ ਨਾਨਕ ਨਗਰ ਦੇ ਸ਼ਹਿਰ ਵਾਸੀਆਂ ਨੂੰ ਵੀ ਦਸਹਰੇ ਦੀ ਦੀਵਾਲੀ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਵਾ ਤੇ ਗੁਰੂ ਨਾਨਕ ਨਗਰ ਤੇ ਮੇਰੇ ਇਲਾਕੇ ਦੇ ਜਿੰਨੇ ਵੀ ਵੈਨ ਪ੍ਰਵਾਹ ਚਾਹਰਾਂ ਨੂੰ ਮੈਂ ਦਿਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਵਾਂ ਜੈ ਸ਼੍ਰੀ ਰਾਮ ਅਕਤੂਬਲਾ ਮੈਂ ਆਪਣਾ ਪ੍ਰਚਿਆ ਦੇਾਂਗਾ ਨੀਰੇਗ ਮਾ ਢੋਲਾ ਚੀਫ ਰਾਮਾ ਕ੍ਰਿਸ਼ਨ ਡਰੰਟੇ ਕਲੱਬ ਦੇ ਵੱਲੋਂ ਅੱਜ ਸਾਡੇ ਗੁਨਾਨੰਗਰ ਦੇ ਬਡੇ ਵੀਰ ਹਰਿੰਦਰ ਸਿੰਘ ਜੀ ਚੀਫ ਗੈਸਟ ਹਨ ਇਹਨਾਂ ਦਾ ਅੱਜ ਰਾਮਲੀਲਾ ਦੇ ਉਦਘਾਟਨ ਕਰਨ ਲਈ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਮਲਾਵਾਸੀਆਂ ਨੂੰ ਅਪੀਲ ਕਰਾਂਗਾ ਕਿ ਦੁਸ਼ਾਰੇ ਦੇ ਦੋ ਚਾਕੀਆਂ ਪ੍ਰਧਾਨ ਜੀ ਨੇ ਦੱਸਿਆ ਹੈ ਕੱਢ ਰਹੇ ਹਾਂ ਗਰਾਊਂਡ ਦੇ ਵਿੱਚ ਜਾਂਦੇ ਹਾਂ ਤੇ ਬਾਅਦ ਚੜ੍ਹ ਕੇ ਹਿੱਸਾ ਲਓ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ